ਤੁਸੀਂ ਜਨਰਲ ਲੋਕਾਂ ਨੂੰ ਪੁੱਛੋ ਵੀ ਹਾਂਜੀ ਲੌਂਗ ਕੀ ਹੁੰਦਾ, ਉਹਨੇ ਕਹਿਣਾ ਜੀ ਲੌਂਗ ਇੱਕ ਮਸਾਲਾ ਹੁੰਦਾ ਬਸ। ਇਹੀ ਜਨਰੇਸ਼ਨ ਨੂੰ ਪਤਾ, ਇਹ ਤੋਂ ਜ਼ਿਆਦਾ ਉਹ ਜਾਣਨਾ ਨਹੀਂ ਚਾਹੁੰਦੇ।
ਠੀਕ ਹੈ।
ਉਹਨਾਂ ਨੇ ਕਹਿਣਾ ਜੀ ਅਸੀਂ ਮੰਨ ਲਓ ਕੋਈ ਕਿਸੇ ਪ੍ਰਕਾਰ ਦੀ ਕੋਈ ਰੈਸਪੀ ਬਣਾਉਂਦੇ ਹਾਂ, ਉਹਦੇ 'ਚ ਅਸੀਂ ਲੌਂਗ ਨੂੰ ਯੂਜ਼ ਕਰਦੇ ਹਾਂ, ਲੇਕਿਨ ਬਟ ਲੌਂਗ ਆਪਣੇ ਆਪ ਦੇ ਵਿੱਚ ਇੱਕ ਰਾਮਬਾਣ ਹੈ, ਸੰਜੀਵਨੀ ਬੂਟੀ ਹੈ।
ਕਿ ਜਿਹੜੇ ਸਾਡੇ ਪਰਿਵਾਰ ਆ, ਉਹਨਾਂ ਦੇ ਘਰਾਂ ਦੇ ਵਿੱਚ ਆਪਾਂ ਨਜ਼ਰ ਮਾਰੀਏ ਥੋੜ੍ਹਾ ਜਿਹਾ, ਕਿ ਆਪਾਂ ਦੇਖੀਏ ਕਿ ਜਿਹੜੇ ਉਹਨਾਂ ਦੇ ਬੱਚੇ ਆ, ਕਿਤੇ ਰੈੱਡ ਬੁੱਲ ਤਾਂ ਨਹੀਂ ਲੈ ਰਹੇ, ਕਿਤੇ ਸਟਿੰਗ ਤਾਂ ਨਹੀਂ ਲੈ ਰਹੇ, ਕਿਉਂਕਿ ਸਟਿੰਗ ਔਰ ਰੈੱਡ ਬੁੱਲ ਜਿਹੜੇ ਯੁਵਾ ਬੱਚੇ ਆ, ਛੋਟੀ ਉਮਰ ਦੇ ਬੱਚੇ ਆ, ਬੜੇ ਚਾਅ ਦੇ ਨਾਲ, ਬੜੇ ਸ਼ੌਕ ਨਾਲ ਪੀਂਦੇ ਆ। ਉਹਨਾਂ ਨੂੰ ਫੀਲ ਕੀ ਹੁੰਦਾ? ਐਨਰਜੀ। ਉਹ ਕਹਿੰਦੇ ਐਨਰਜੀ ਆ ਗਈ, ਥੋੜ੍ਹੇ ਟਾਈਮ ਲਈ ਐਨਰਜੀ ਆ ਗਈ ਆ। ਪਰ ਇਹਦੇ ਪਿੱਛੇ ਇੱਕ ਹਾਰਮਫੁਲ, ਘਾਤਕ ਇੱਕ ਰਹੱਸ ਲੁਕਿਆ ਹੋਇਆ ਹੈ।
ਬਹੁਤ ਤਰ੍ਹਾਂ ਦੇ ਲੋਕਾਂ ਨੇ ਕਾਰਨ ਲੈ ਲਏ। ਉਹ ਤੋਂ ਇਲਾਵਾ ਇੱਕ ਕਾਰਨ ਲੈ ਲਿਆ ਜੀ ਈਗੋ ਫੈਕਟਰ, ਵੀ ਮੈਂ ਜੇ ਇਹ ਨਸ਼ਾ ਕਰ ਸਕਦਾ ਤਾਂ ਮੈਂ ਵੀ ਤਾਂ ਅਫੋਰਡ ਕਰ ਸਕਦਾ, ਮੈਂ ਕਿਉਂ ਨਹੀਂ ਕਰ ਸਕਦਾ? ਇਹ ਦੇਖਦੇ ਨਹੀਂ ਵੀ ਉਸ ਵਿਅਕਤੀ ਦਾ ਫਾਈਨੈਂਸ਼ੀਅਲ ਸਟੇਟਸ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਆ, ਉਹ ਕਰ ਸਕਦਾ ਆ, ਤੁਸੀਂ ਨਹੀਂ ਕਰ ਸਕਦੇ, ਤੁਸੀਂ ਟਰੈਪ ਹੋ ਜਾਂਦੇ ਹੋ। ਥੋੜ੍ਹੀ ਦੇਰ ਬਾਅਦ ਜਦੋਂ ਤੁਹਾਨੂੰ ਲੱਗਦਾ ਤੁਹਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਗਏ, ਤੁਹਾਡੀ ਈਗੋ ਬਹੁਤ ਜ਼ਿਆਦਾ ਸਾਈਡ ਤੇ ਰਹਿ ਜਾਂਦੀ ਹੈ, ਤੁਹਾਡੀ ਪੂਰੀ ਲਾਈਫ ਸ਼ੈਟਰ ਹੋ ਜਾਂਦੀ ਹੈ। ਘੱਟੋ ਘੱਟ ਇੱਕ ਇਨਸਾਨ ਦਾ ਜੇ ਆਪਾਂ ਮਨੁੱਖੀ ਸਰੀਰ ਬਾਰੇ ਗੱਲ ਕਰੀਏ ਜੀ, ਚਾਹੇ ਉਹ ਲੇਡੀਜ਼ ਹੈ ਚਾਹੇ ਜੈਂਟਸ ਹੈ, ਡਜ਼ਨਟ ਮੈਟਰ, ਉਹਦੇ ਅਪਰੋਕਸੀਮੇਟਲੀ 200 ਦੇ ਆਸ-ਪਾਸ ਐਸੇ ਸਰੀਰਕ ਏਲਮੈਂਟਸ ਹੁੰਦੇ ਨੇ, ਕਮੀਆਂ ਹੁੰਦੀਆਂ ਨੇ, ਰੋਗ ਡਿਜ਼ੀਜ਼ਸ ਹੁੰਦੀਆਂ ਨੇ, ਜਾਂ ਡਰੱਗ ਐਡਿਕਸ਼ਨ ਹੈ, ਅਲਕੋਹਲਿਜ਼ਮ ਹੈ, ਜਾਂ ਉਹ ਤੰਬਾਕੂ ਦਾ ਸੇਵਨ ਕਰਦਾ, ਜਾਂ ਕਿਸੇ ਵੀ ਨਸ਼ੇ ਦੀ ਲਾਈਨ ਦੇ ਵਿੱਚ ਉਹ ਬੰਦਾ ਪੈ ਗਿਆ, ਇਹ ਉਹਨਾਂ ਦੇ 200 ਪ੍ਰਕਾਰ ਦੀਆਂ ਬਿਮਾਰੀਆਂ ਦੀ ਰੋਕਥਾਮ ਤੇ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਇਹ ਮਦਦਗਾਰ ਹੁੰਦਾ ਹੈ।
ਬਿਲਕੁਲ ਜੀ, ਪੁਰਾਤਨ ਟਾਈਮ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਸੀਗੇ, ਸਾਡੇ ਵਡਾਰੂ ਸੀ, ਉਹ ਲੌਂਗ ਦਾ ਇਸਤੇਮਾਲ ਕਰਨਾ ਦੱਸਦੇ ਸੀ, ਜਿਵੇਂ ਕਿ ਦੰਦ ਜਾੜ ਦੇ ਵਿੱਚ ਦਰਦ ਹੋਣਾ ਜਾਂ ਸਾਡੇ ਮੂੰਹ ਦੇ ਵਿੱਚ ਛਾਲੇ ਹੋ ਜਾਣੇ, ਤੇ ਆਪਾਂ ਕਹਿੰਦੇ ਸੀਗੇ, ਤੇ ਔਨ the spot ਕੋਈ ਮੈਡੀਸਨ ਤਾਂ ਸਾਡੇ ਕੋਲ ਹੁੰਦੀ ਨਹੀਂ ਸੀ। ਰਾਤ ਦੇ ਟਾਈਮ ਕਿਸੇ ਨੂੰ ਕੋਈ ਦਿੱਕਤ ਹੋ ਜਾਂਦੀ ਸੀ, ਤੇ ਫਿਰ ਸਾਡੇ ਬਜ਼ੁਰਗ ਕਹਿੰਦੇ ਸੀਗੇ, "ਕਾਕਾ, ਇਹ ਲੌਂਗ ਮੂੰਹ ਦੇ ਵਿੱਚ ਰੱਖ ਲੈ, ਤੇਰੀ ਜਿਹੜੀ ਦਰਦ ਆ ਆਪਣੇ ਆਪ ਹਟ ਜਾਏਗੀ।"
ਆਯੁਰਵੇਦ ਦੇ ਵਿੱਚ, ਹਰਬਲ ਫੀਲਡ ਦੇ ਵਿੱਚ ਇਹ ਜਾਣੀ ਮਾਣੀ, ਮਤਲਬ ਅਲਟੀਮੇਟ ਜਿਹੜੀਆਂ ਔਸ਼ਧੀਜ਼ ਹੁੰਦੀਆਂ ਨੇ, ਉਹਨਾਂ ਐਕਸਟ੍ਰੈਕਟ ਦੇ ਵਿੱਚ ਲੌਂਗ ਦੀ ਗਿਣਤੀ ਹੁੰਦੀ ਹੈ। ਅਨਫੋਰਚੂਨੇਟਲੀ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨਸ ਨੇ, ਅੱਜ ਕੱਲ੍ਹ ਜਿਹੜੇ ਲੋਕ ਨੇ, ਜਿੱਦਾਂ ਦੇ ਉਹਨਾਂ ਦੇ ਲਾਈਫ ਸਟਾਈਲ ਬਣ ਚੁੱਕੇ ਨੇ, ਉਹ ਲੌਂਗ ਦੀ ਅਹਿਮੀਅਤ ਨੂੰ ਭੁੱਲ ਚੁੱਕੇ ਨੇ ਜਾਂ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਇੰਗਲਿਸ਼ ਦੇ ਵਿੱਚ ਇਹਨੂੰ ਕਲੋਵ ਬੋਲਿਆ ਜਾਂਦਾ ਹੈ। ਕਲੋਵਸ ਇੱਕ ਪੁਰਾਣਾ ਸ਼ਬਦ ਹੈ, ਲੈਟਿਨ ਸ਼ਬਦ, ਜਿਹਦੇ ਤੋਂ ਇਹਦਾ ਅਸਲੀ ਨਾਂ ਕਲੋਵ ਪਿਆ ਇੰਗਲਿਸ਼ 'ਚ, ਤੇ ਆਪਾਂ ਪੰਜਾਬੀ 'ਚ ਇਹਨੂੰ ਲੌਂਗ ਕਹਿੰਦੇ ਆ। ਤਮਿਲ ਦੇ ਵਿੱਚ ਤੇ ਸੰਸਕ੍ਰਿਤ ਦੇ ਵਿੱਚ ਇਹਨੂੰ ਪੀਪਰ ਵੀ ਬੋਲਿਆ ਜਾਂਦਾ ਹੈ।
ਠੀਕ ਹੈ।
ਲੌਂਗ ਦੀ ਕਦੇ ਵੀ ਤੁਸੀਂ ਦੇਖੋਗੇ ਬਣਤਰ ਦਿਮਾਗ ਦੀ ਤਰ੍ਹਾਂ ਹੁੰਦੀ ਹੈ।
ਇਸ ਲੌਂਗ ਦੀ ਬਣਤਰ ਜੀ?
ਇਸ ਲੌਂਗ ਦੀ ਉੱਪਰਲੇ ਹਿੱਸੇ ਦੀ ਬਣਤਰ ਦੇਖੋਗੇ, ਇਨਸਾਨ ਦੇ ਸਿਰ ਬਣਤਰ ਦੀ ਤਰ੍ਹਾਂ ਤੁਹਾਨੂੰ ਲੱਗੂਗੀ।
ਜੀ।
ਲੋਕੀ ਜ਼ਿਆਦਾਤਰ ਕੀ ਕਰਦੇ ਨੇ, 80% ਤੋਂ ਜ਼ਿਆਦਾਤਰ ਪੜ੍ਹੇ ਲਿਖੇ ਲੋਕੀ ਵੀ ਕੀ ਕਰਦੇ ਨੇ, ਮਿੱਥ ਦੇ ਉੱਪਰ ਜ਼ਿਆਦਾ ਚੱਲਦੇ ਨੇ, ਰਿਐਲਿਟੀ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਜਿਹੜੀ ਚੀਜ਼ ਆਪਾਂ ਜਾਣਾਂਗੇ, ਮੰਨਣ ਨਾਲ ਉਹ ਚੀਜ਼ ਨਹੀਂ ਪਤਾ ਲੱਗਦੀ, ਜਾਣਨ ਨਾਲ ਉਸ ਚੀਜ਼ ਦੀ ਆਪਾਂ ਨੂੰ ਜਿਹੜੀ ਹਕੀਕਤ ਹੈ, ਸੱਚਾਈ ਹੈ, ਉਹ ਪਤਾ ਚੱਲਦੀ ਹੈ।
ਜੀ।
ਇਹ ਪੁਰਾਤਨ ਜਿਹੜਾ ਆਯੁਰਵੇਦ ਆਪਣਾ ਚਰਕ ਸੰਹਿਤਾ 5000 ਸਾਲ ਪੁਰਾਣਾ ਹਿੰਦੂ ਟੈਕਸਟ ਹੈ।
ਜੀ।
ਆਪਣੇ ਚਾਰ ਵੇਦ ਨੇ, ਰਿਗਵੇਦ, ਅਥਰਵੇਦ, ਸਾਮਵੇਦ, ਯਜੁਰਵੇਦ। ਰਿਗਵੇਦ ਦੇ ਵਿੱਚ ਵੀ ਆਯੁਰਵੇਦ ਜਿਹੜੇ ਸਪਲੀਮੈਂਟਸ ਹੁੰਦੇ ਨੇ, ਜੜੀ ਬੂਟੀਆਂ ਹੁੰਦੀਆਂ ਨੇ, ਉਹਨਾਂ ਦਾ ਬਹੁਤ ਲੰਬਾ ਚੌੜਾ ਡਿਟੇਲ 'ਚ ਬਖਾਨ ਕੀਤਾ ਹੋਇਆ। ਉਹਦੇ ਵਿੱਚ ਲੌਂਗ ਦਾ ਵੀ ਬਖਾਨ ਹੈ। ਲੋਕੀ ਇਹਨੂੰ ਬਹੁਤ ਹਲਕੇ 'ਚ ਲੈ ਜਾਂਦੇ ਨੇ, ਜਿਵੇਂ ਆਪਣੇ ਰਾਹੋਂ ਸਰ ਵਾਲੇ ਵੈਦ ਸਾਹਿਬ ਨੇ ਕਿਹਾ ਕਿ ਲੋਕੀ ਇਹਦੀ ਅਹਿਮੀਅਤ ਨੂੰ ਜਾਣ ਨਹੀਂ ਪਾਉਂਦੇ ਹੈਗੇ। ਘੱਟੋ ਘੱਟ ਇੱਕ ਇਨਸਾਨ ਦਾ ਜੇ ਆਪਾਂ ਮਨੁੱਖੀ ਸਰੀਰ ਬਾਰੇ ਗੱਲ ਕਰੀਏ, ਚਾਹੇ ਉਹ ਲੇਡੀਜ਼ ਹੈ ਚਾਹੇ ਜੈਂਟਸ ਹੈ, ਡਜ਼ਨਟ ਮੈਟਰ, ਉਹਦੇ ਅਪਰੋਕਸੀਮੇਟਲੀ 200 ਦੇ ਆਸ-ਪਾਸ ਐਸੇ ਸਰੀਰਕ ਏਲਮੈਂਟਸ ਹੁੰਦੇ ਨੇ, ਕਮੀਆਂ ਹੁੰਦੀਆਂ ਨੇ, ਰੋਗ ਡਿਜ਼ੀਜ਼ਸ ਹੁੰਦੀਆਂ ਨੇ, ਜਾਂ ਡਰੱਗ ਐਡਿਕਸ਼ਨ ਹੈ, ਅਲਕੋਹਲਿਜ਼ਮ ਹੈ, ਜਾਂ ਉਹ ਤੰਬਾਕੂ ਦਾ ਸੇਵਨ ਕਰਦਾ, ਜਾਂ ਕਿਸੇ ਵੀ ਨਸ਼ੇ ਦੀ ਲਾਈਨ ਦੇ ਵਿੱਚ ਉਹ ਬੰਦਾ ਪੈ ਗਿਆ, ਇਹ ਉਹਨਾਂ ਦੇ 200 ਪ੍ਰਕਾਰ ਦੀਆਂ ਬਿਮਾਰੀਆਂ ਦੀ ਰੋਕਥਾਮ ਤੇ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਇਹ ਮਦਦਗਾਰ ਹੁੰਦਾ ਹੈ। ਸਭ ਤੋਂ ਐਸਟੋਨਿਸ਼ਿੰਗ ਜਿਹੜੀ ਹੈ, ਸਭ ਤੋਂ ਸਰਪ੍ਰਾਈਜ਼ਿੰਗ ਫੈਕਟ ਇਹਦੇ ਬਾਰੇ ਇਹੀ ਹੈ, ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਲੋਕਾਂ ਦੀ ਜ਼ਿਆਦਾਤਰ ਮਿੱਥ ਇਹ ਹੈ ਜਾਣਕਾਰੀ ਕਿ ਜੀ ਇਹ ਰਸੋਈ ਦੇ ਵਿੱਚ ਹੁੰਦਾ, ਤਕਰੀਬਨ ਹਰ ਰਸੋਈ 'ਚ ਹੁੰਦਾ, ਇਹਨੂੰ ਅਸੀਂ ਸਲਾਦ 'ਚ ਯੂਜ਼ ਕਰਦੇ ਹਾਂ, ਮਸਾਲਿਆਂ 'ਚ ਯੂਜ਼ ਕਰਦੇ ਹਾਂ। ਤੁਸੀਂ ਜਨਰਲ ਲੋਕਾਂ ਨੂੰ ਪੁੱਛੋ ਵੀ ਹਾਂਜੀ ਲੌਂਗ ਕੀ ਹੁੰਦਾ, ਉਹਨੇ ਕਹਿਣਾ ਜੀ ਲੌਂਗ ਇੱਕ ਮਸਾਲਾ ਹੁੰਦਾ ਬਸ। ਇਹੀ ਜਨਰੇਸ਼ਨ ਨੂੰ ਪਤਾ, ਇਹ ਤੋਂ ਜ਼ਿਆਦਾ ਉਹ ਜਾਣਨਾ ਨਹੀਂ ਚਾਹੁੰਦੇ।
ਠੀਕ ਹੈ।
ਉਹਨਾਂ ਨੇ ਕਹਿਣਾ ਜੀ ਅਸੀਂ ਮੰਨ ਲਓ ਕੋਈ ਕਿਸੇ ਪ੍ਰਕਾਰ ਦੀ ਕੋਈ ਰੈਸਪੀ ਬਣਾਉਂਦੇ ਹਾਂ, ਉਹਦੇ 'ਚ ਅਸੀਂ ਲੌਂਗ ਨੂੰ ਯੂਜ਼ ਕਰਦੇ ਹਾਂ। ਲੇਕਿਨ ਬਟ ਲੌਂਗ ਆਪਣੇ ਆਪ ਦੇ ਵਿੱਚ ਇੱਕ ਰਾਮਬਾਣ ਹੈ, ਸੰਜੀਵਨੀ ਬੂਟੀ ਹੈ। ਇਹ ਕਿਹਾ ਜਾਂਦਾ, ਸਿਆਣਿਆਂ ਦਾ ਕਥਨ ਹੈ ਵੀ ਮੰਨ ਲਓ ਜੇ ਕੋਈ ਇਨਸਾਨ ਡਰੱਗਸ ਦੇ ਵਿੱਚ ਐਡਿਕਟ ਹੋ ਗਿਆ, ਗੋਡ ਫੋਰਬਿਡ, ਰੱਬ ਨਾ ਕਰੇ, ਉਹ ਕਿਸੇ ਪ੍ਰਕਾਰ ਦਾ ਵੀ ਸਬਸਟੈਂਸ ਲੈ ਰਿਹਾ, ਡਰੱਗ ਐਡਿਕਸ਼ਨ ਚ ਆ ਗਿਆ, ਉਹ ਪੋਪੀ ਹਸਕ ਲੈ ਰਿਹਾ ਹੈ, ਉਹ ਰਾਅ ਓਪੀਅਮ ਲੈ ਰਿਹਾ ਹੈ, ਉਹ ਹੈਰੋਇਨ ਲੈ ਰਿਹਾ ਹੈ, ਜਾਂ ਉਹ ਕੈਨੇਬੀਅਨ ਲੈ ਰਿਹਾ ਹੈ, ਜਾਂ ਤੰਬਾਕੂ ਲੈ ਰਿਹਾ, ਕਿਸੇ ਵੀ ਨਸ਼ੇ ਦੇ ਵਿੱਚ ਉਹ ਵਿਅਕਤੀ ਆ ਗਿਆ, ਉਸ ਵਿਅਕਤੀ ਦੇ ਲਈ ਇਹ ਸੰਜੀਵਨੀ ਬੂਟੀ ਦਾ ਕੰਮ ਕਰੂਗਾ।
ਠੀਕ ਹੈ।
ਕਿਉਂ? ਕਿਉਂਕਿ ਉਸ ਵਿਅਕਤੀ ਨੂੰ ਪਹਿਲਾਂ ਤਾਂ ਇਹ ਜਾਗਰੂਕਤਾ ਦੇਣ ਦੀ ਲੋੜ ਹੁੰਦੀ ਹੈ ਵੀ ਜਾਂ ਤਾਂ ਤੁਸੀਂ ਨਸ਼ੇ ਦੇ ਵਿੱਚ ਆਪਣੇ ਆਪ ਨੂੰ ਕਲੀਨ ਕਰ ਲਓ, ਆਪਣੇ ਆਪ ਨੂੰ ਸਾਫ਼ ਠੀਕ ਕਰ ਲਓ ਤੇ ਇੱਕ ਨਾਰਮਲ ਜਿਹੜੀ ਜ਼ਿੰਦਗੀ ਉਹਦੇ ਚ ਆ ਜਾਓ। ਦੂਜਾ ਆਪਸ਼ਨ ਇੱਕੋ ਹੀ ਹੁੰਦਾ ਵੀ ਜਾਂ ਤੁਸੀਂ ਜ਼ਿੰਦਗੀ ਤੋਂ ਕਲੀਨ ਬੋਲਡ ਹੋ ਜਾਓਗੇ। ਇਹਦੇ ਚ ਹੋਰ ਕੋਈ ਮਤਲਬ ਆਪਸ਼ਨ ਨਹੀਂ ਹੁੰਦਾ, ਅਲਟਰਨੇਟਿਵ ਨਹੀਂ ਹੁੰਦਾ।
ਜੀ।
ਕਿਉਂਕਿ ਨਸ਼ੇ ਵਾਲਾ ਵਿਅਕਤੀ ਕੀ ਹੈ, ਨਸ਼ੇ ਵਾਲੇ ਵਿਅਕਤੀ ਨੂੰ ਜੇ ਇਹਦੀ ਸਮਰੱਥਾ ਬਾਰੇ ਦੱਸਿਆ ਜਾਏਗਾ ਤਾਂ ਉਹ ਇਹਦਾ ਇਸਤੇਮਾਲ ਕਰੇਗਾ।
ਠੀਕ ਹੈ।
ਲੌਂਗ ਦਾ ਕੀ ਹੈਗਾ ਕਿ ਲੌਂਗ ਨੂੰ ਜਦੋਂ ਤੁਸੀਂ ਮੂੰਹ 'ਚ ਰੱਖਣਾ, ਸਭ ਤੋਂ ਪਹਿਲਾਂ ਤੁਹਾਨੂੰ ਇੱਦਾਂ ਲੱਗੇਗਾ ਜਿੱਦਾਂ ਬਜਰੀ ਹੁੰਦੀ ਹੈ ਵੀ ਬਹੁਤ ਜ਼ਿਆਦਾ ਸਖਤ ਹੈ।
ਠੀਕ ਹੈ।
ਪਰ ਅੰਦਰੋਂ ਜਦੋਂ ਆਪਾਂ ਇਹਨੂੰ ਯੂਜ਼ ਕਰਨਾ ਸਟਾਰਟ ਕਰਦੇ ਹਾਂ, ਇਹ ਮੱਖਣ ਦੀ ਤਰ੍ਹਾਂ ਜਿੱਦਾਂ ਗੁੰਨਿਆ ਹੋਇਆ ਆਟਾ ਹੁੰਦਾ, ਰੂੰ ਹੁੰਦੀ ਹੈ, ਉੱਦਾਂ ਦਾ ਨਰਮ ਇਹਦਾ ਹਿੱਸਾ ਨਿਕਲਣਾ ਹੈਗਾ।
ਠੀਕ ਹੈ।
ਜਦੋਂ ਇਹਨੂੰ ਮੂੰਹ 'ਚ ਰੱਖਣਾ, ਲੋਕਾਂ ਨੂੰ ਜ਼ਿਆਦਾਤਰ ਪਤਾ, ਜਿੱਦਾਂ ਤੁਸੀਂ ਪਹਿਲਾਂ ਫਰੂਕੀ ਸਾਹਿਬ ਜ਼ਿਕਰ ਕੀਤਾ ਕਿ ਅਗਰ ਦੰਦ ਦੇ ਵਿੱਚ ਦਰਦ ਹੈ ਜੀ ਤਾਂ ਦਾੜ੍ਹ ਦਰਦ ਦੇ ਵਿੱਚ ਲਾ ਲਓ ਲੌਂਗ, ਉਹਦੇ ਨਾਲ ਦਾੜ੍ਹ ਦਰਦ ਠੀਕ ਹੋ ਜਾਂਦੀ ਹੈ।
ਇਹਦਾ ਇੱਕ ਬੈਨੀਫਿਟ ਹੈ। ਜੇ ਆਪਾਂ ਇਹਦੀ ਡਿਟੇਲ 'ਚ ਗੱਲ ਕਰੀਏ, ਜਦੋਂ ਤੁਸੀਂ ਇਹਨੂੰ ਮੂੰਹ 'ਚ ਰੱਖਦੇ ਹੋ, ਤੁਹਾਡੇ ਮੂੰਹ 'ਚ ਰੱਖਣ ਦੇ ਨਾਲ ਦੰਦ ਦੀ ਪ੍ਰਕਿਰਿਆ ਨੂੰ ਠੀਕ ਕਰਦੇ ਹੋਏ ਇਹਨੇ ਤੁਹਾਡੇ ਸਲਾਈਵਾ, ਜਿਹੜਾ ਮੂੰਹ 'ਚ ਆਪਣੇ ਸਲਾਈਵਾ ਹਰ ਇਨਸਾਨ ਦੇ 24 ਘੰਟੇ ਬਣਦਾ ਰਹਿੰਦਾ, ਉਹਦੇ ਨਾਲ ਇਹਨੇ ਰਲ ਜਾਣਾ।
ਠੀਕ ਹੈ।
ਉਹਦੇ ਨਾਲ ਰਲ ਕੇ, ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵੀ ਇੱਕ ਇਨਸਾਨ ਦੇ ਮਸਤਿਸ਼ਕ, ਜਿਹੜਾ ਦਿਮਾਗ ਹੈ, ਇਹਦੇ 'ਚ 7 ਕਰੋੜ ਸੈੱਲ ਹੁੰਦੇ ਨੇ।
ਠੀਕ ਹੈ।
7 ਕਰੋੜ cell is a damn very big thing, ਔਰ ਇਹਨੇ 7 ਕਰੋੜ ਸੈੱਲਾਂ ਨੂੰ ਚੈਨਲਾਈਜ਼ ਕਰਨ ਦੇ ਲਈ ਕੰਮ ਕਰਨਾ ਹੈ। ਪਹਿਲਾਂ ਇਹ ਚੀਜ਼ ਸੋਚੋ ਤੁਸੀਂ, ਲੋਕਾਂ ਨੂੰ ਇਹੀ ਨਹੀਂ ਪਤਾ।
ਕਿਆ ਬਾਤ! ਮਤਲਬ ਇੱਕ ਲੌਂਗ 7 ਕਰੋੜ ਸੈੱਲਾਂ ਦੇ ਉੱਤੇ ਜਾ ਕੇ ਕੰਮ ਕਰਦਾ ਹੈ।
ਜਿੱਦਾਂ FHP company ਬਹੁਤ ਜਿਹੜਾ ਸੁਸਾਇਟੀ ਦੇ ਲਈ, ਸਮਾਜ ਦੇ ਲਈ, ਪੂਰੇ ਭਾਰਤ ਵਰਸ਼ ਲਈ ਬਹੁਤ ਵੱਡੇ ਵੱਡੇ ਉਪਰਾਲੇ ਪਿਛਲੇ ਟਾਈਮ ਤੋਂ ਕਰਦੀ ਆ ਰਹੀ ਹੈ। ਜਿੱਦਾਂ ਮੈਂ ਇੱਥੇ ਤੁਹਾਨੂੰ ਇੱਕ ਰੈਫਰੈਂਸ ਦੇਣਾ ਚਾਹੂੰਗਾ ਬਈ ਹੁਣ FHP company ਨੇ ਬਲਿਸ ਨਾਭੀ ਆਇਲ ਲਾਂਚ ਕੀਤਾ ਹੋਇਆ ਹੈ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵੀ ਨਾਭੀ ਦੇ ਨਾਲ 72,000 ਨਸਾਂ ਜੁੜੀਆਂ ਹੁੰਦੀਆਂ ਇੱਕ ਇਨਸਾਨ ਦੇ ਸਰੀਰ ਦੀਆਂ। ਔਰ ਉਹ ਨਾਭੀ ਆਇਲ ਦੀਆਂ ਚਾਰ ਬੂੰਦਾਂ ਉਹਨਾਂ 72,000 ਨਸਾਂ ਦੀਆਂ ਪ੍ਰੋਬਲਮਾਂ ਨੂੰ ਠੀਕ ਕਰਨ ਲਈ ਕੰਮ ਕਰਦੀਆਂ। ਤੁਸੀਂ ਸੋਚੋ, ਜੇ ਕਿਸੇ ਵਿਅਕਤੀ ਨੂੰ ਦੱਸਿਆ ਜਾਊਗਾ ਤਾਂ ਉਹ ਹਰ ਹਾਲਤ ਦੇ ਵਿੱਚ ਉਹਨੂੰ ਸਮਝੂਗਾ ਤੇ ਯੂਜ਼ ਕਰਨ ਦੇ ਲਈ ਉਹਨੂੰ ਤਤਪਰ ਹੋਊਗਾ।
ਠੀਕ ਹੈ।
ਲੌਂਗ ਨੇ ਕੀ ਕਰਨਾ ਹੈ? ਜਦੋਂ ਲੌਂਗ ਦਾ ਤੁਹਾਨੂੰ ਮੈਂ ਕਰਕਸ ਦੱਸਾਂ, ਜੇ ਕੰਕਰੀਟ ਇਹਦਾ ਕਨਕਲੂਜਨ ਮੈਂ ਤੁਹਾਨੂੰ ਦੱਸਾਂ, ਤੁਸੀਂ ਲੌਂਗ ਮੂੰਹ 'ਚ ਰੱਖ ਲਿਆ, ਲੌਂਗ ਦੰਦਾਂ ਨਾਲ ਤੁਸੀਂ ਚੱਬਣਾ ਸ਼ੁਰੂ ਕਰਤਾ, ਦੰਦ ਦੇ ਐਲੀਮੈਂਟ ਠੀਕ ਹੋ ਗਏ, ਦੰਦ ਦੀ ਦਰਦ ਠੀਕ ਹੋ ਗਈ, ਸਲਾਈਵਾ ਦੇ ਨਾਲ ਇਹ ਰਲ ਗਿਆ, ਮਸਤਿਸ਼ਕ ਦੇ 7 ਕਰੋੜ ਸੈੱਲਾਂ ਨੂੰ ਇਹਨੇ ਚੈਨਲਾਈਜ਼ ਕਰਨਾ ਸ਼ੁਰੂ ਕਰਤਾ। ਬਲੱਡ ਸਰਕੂਲੇਸ਼ਨ ਦੇ ਨਾਲ ਇਹ ਤੁਹਾਡੇ ਮੈਟਾਬੋਲਿਜ਼ਮ 'ਚ ਚਲਾ ਗਿਆ, ਤੁਹਾਡੀ ਫੂਡ ਪਾਈਪ ਦੇ ਦੌਰਾਨ ਇਹ ਤੁਹਾਡੇ ਮੈਟਾਬੋਲਿਜ਼ਮ 'ਚੋਂ, ਸਟਮਕ 'ਚੋਂ, ਜਿਹਨੂੰ ਲੋਕ ਬੈਲੀ ਬੋਲਦੇ ਆ, ਤੁਹਾਡੇ ਲਿਵਰ ਦੀਆਂ ਪਾਈਪਸ ਨੂੰ ਚੈਨਲਾਈਜ਼ ਕਰਨ ਲੱਗ ਗਿਆ, ਤੁਹਾਡੀ ਕਿਡਨੀਜ਼ ਨੂੰ ਚੈਨਲਾਈਜ਼ ਕਰਨ ਲੱਗ ਗਿਆ। ਤੁਹਾਡੇ ਅੰਦਰ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਸਵੈਲਿੰਗ ਹੈ, ਕਿਸੇ ਪ੍ਰਕਾਰ ਦੀ ਕੋਈ ਡਰਾਈਨੈਸ ਹੈ, ਇਨਸਾਨ ਨੂੰ ਭੁੱਖ ਨਹੀਂ ਲੱਗਦੀ, ਇਨਸਾਨ ਕਹਿੰਦਾ ਜੀ ਮੇਰੇ ਫੂਡ ਪਾਈਪ 'ਚ ਪ੍ਰੋਬਲਮ ਹੈ। ਖਾਸ ਕਰਕੇ ਲੇਡੀਜ਼ ਦੇ ਲਈ ਇਹ ਵਰਦਾਨ ਹੈ। ਲੇਡੀਜ਼ ਦਾ ਜਦੋਂ ਮੰਥਲੀ ਸਾਈਕਲ ਦਾ ਪ੍ਰੋਬਲਮ ਹੁੰਦਾ ਹੈ, ਜੋ ਰੈਗੂਲਰ ਇਹਨੂੰ 90 ਦਿਨ ਤੱਕ ਲੌਂਗ ਨੂੰ ਯੂਜ਼ ਕਰਦੀ ਹੈ, ਉਹਨੂੰ ਮੰਥਲੀ ਸਾਈਕਲ ਦੀ ਪ੍ਰੋਬਲਮ ਓਕੇ ਹੋ ਜਾਂਦੀ ਹੈ। ਯੂਟਰਸ ਦੀ ਪਾਈਪਸ ਦੇ ਵਿੱਚ ਜੇ ਸਵੈਲਿੰਗ ਉਹ ਠੀਕ ਹੋ ਜਾਂਦੀ ਹੈ। ਉਹਦੀ ਬੱਚੇਦਾਨੀ, ਅੰਡਕੋਸ਼ ਦੇ ਵਿੱਚ ਜੇ ਉਹਨੂੰ ਲੱਗਦਾ ਹੈ ਕਿਸੇ ਪ੍ਰਕਾਰ ਦਾ ਬਲੱਡ ਕਲੌਟ ਹੋ ਰਿਹਾ, ਤਾਂ ਉਹ ਐਡੇ ਐਡੀਆਂ ਪ੍ਰੋਬਲਮਸ ਨੂੰ ਇਕੱਲਾ ਲੌਂਗ ਠੀਕ ਕਰ ਦਿੰਦਾ। ਤੁਸੀਂ ਸੋਚ ਕੇ ਦੇਖੋ।
ਸੋ ਆਪਾਂ ਗੱਲ ਕਰਾਂਗੇ, ਕੁਝ ਪਰਿਵਾਰਾਂ ਨੂੰ ਆਪਾਂ ਮੈਸੇਜ ਦਿੰਦੇ ਆ ਕਿ ਜਿਹੜੇ ਸਾਡੇ ਪਰਿਵਾਰ ਆ, ਉਹਨਾਂ ਦੇ ਘਰਾਂ ਦੇ ਵਿੱਚ ਆਪਾਂ ਨਜ਼ਰ ਮਾਰੀਏ ਥੋੜ੍ਹਾ ਜਿਹਾ ਕਿ ਆਪਾਂ ਦੇਖੀਏ ਕਿ ਜਿਹੜੇ ਉਹਨਾਂ ਦੇ ਬੱਚੇ ਆ, ਕਿਤੇ ਰੈੱਡ ਬੁੱਲ ਤਾਂ ਨਹੀਂ ਲੈ ਰਹੇ, ਕਿਤੇ ਸਟਿੰਗ ਤਾਂ ਨਹੀਂ ਲੈ ਰਹੇ, ਕਿਉਂਕਿ ਸਟਿੰਗ ਔਰ ਰੈੱਡ ਬੁੱਲ ਜਿਹੜੇ ਯੁਵਾ ਬੱਚੇ ਆ, ਛੋਟੀ ਉਮਰ ਦੇ ਬੱਚੇ ਆ, ਬੜੇ ਚਾਅ ਦੇ ਨਾਲ, ਬੜੇ ਸ਼ੌਕ ਨਾਲ ਪੀਂਦੇ ਆ। ਉਹਨਾਂ ਨੂੰ ਫੀਲ ਕੀ ਹੁੰਦਾ? ਐਨਰਜੀ। ਉਹ ਕਹਿੰਦੇ ਐਨਰਜੀ ਆ ਗਈ, ਥੋੜ੍ਹੇ ਟਾਈਮ ਲਈ ਐਨਰਜੀ ਆ ਗਈ ਆ। ਪਰ ਇਹਦੇ ਪਿੱਛੇ ਇੱਕ ਹਾਰਮਫੁਲ, ਘਾਤਕ ਇੱਕ ਰਹੱਸ ਲੁਕਿਆ ਹੋਇਆ ਹੈ।
ਉਹ ਕੀ?
ਉਹ ਇਹ ਹੈਗਾ ਕਿ ਜਿਹੜੀ ਇਹ ਮਤਲਬ ਕਹਿ ਲਓ ਟਿਊਸ਼ਨ ਹੈ ਨਸ਼ੇ ਦੀ, ਇਹ ਟਿਊਸ਼ਨ ਆ, ਨਸ਼ੇ ਦੀ ਸ਼ੁਰੂਆਤ ਆ। ਇਹ ਛੋਟੇ ਜਿਹੇ ਸਟਰਿੰਗ ਔਰ ਰੈੱਡ ਬੁੱਲ ਤੋਂ ਚੱਲ ਕੇ ਗਾਹਾਂ ਬੱਚੇ ਕੀ ਕੀ ਕਰਨਗੇ, ਉਹ ਆਉਣ ਵਾਲਾ ਭਵਿੱਖ ਹੀ ਦੱਸੂਗਾ, ਆਉਣ ਵਾਲਾ ਸਮਾਂ ਹੀ ਦੱਸੂਗਾ। ਇੱਕ ਬਹੁਤ ਹਾਰਮਫੁਲ ਵੱਡੇ ਨਸ਼ਿਆਂ ਦੇ ਨਾਲ ਉਹ ਬੱਚੇ ਐਡਿਕਟ ਹੋਣਗੇ।
ਸਭ ਤੋਂ ਪਹਿਲਾਂ ਹੁੰਦਾ ਜੀ, ਕਿਸੇ ਵੀ ਸੁਸਾਇਟੀ ਦੇ ਵਿੱਚ ਸੋਸ਼ਲ ਕੰਟਰੋਲ ਆਪਣੇ ਆਪ 'ਚ ਪੋਸੀਬਲ ਨਹੀਂ ਹੁੰਦਾ।
ਠੀਕ ਹੈ।
ਸੋਸ਼ਲ ਕੰਟਰੋਲ ਹੁੰਦਾ ਜੀ ਸੈਲਫ ਕੰਟਰੋਲ। ਕਿਸੇ ਵੀ ਸਮਾਜ ਦੇ ਵਿੱਚ ਜਦੋਂ ਹਰ ਵਿਅਕਤੀ ਆਪਣੇ ਆਪ ਨੂੰ ਕੰਟਰੋਲ ਕਰਕੇ ਲੱਗਣ ਲੱਗ ਗਿਆ, ਪੂਰਾ ਸਮਾਜ ਆਪਣੇ ਆਪ ਆਟੋਮੈਟਿਕਲੀ ਕੰਟਰੋਲ 'ਚ ਹੋ ਗਿਆ।
ਠੀਕ ਹੈ।
ਇਸੇ ਤਰ੍ਹਾਂ ਨਸ਼ੇ 'ਚ ਹੁੰਦਾ ਹੈ। ਜਦੋਂ ਫਰੂਕੀ ਸਾਹਿਬ ਕਿਸੇ ਇਨਸਾਨ ਦੀ will power ਕਮਜ਼ੋਰ ਹੋ ਗਈ, ਉਹਦਾ ਮਾਈਂਡ ਚੈਨਲਾਈਜੇਸ਼ਨ 'ਚ ਨਹੀਂ ਜਾ ਰਿਹਾ, ਉਹਦਾ ਮਾਈਂਡ ਵੀਕ ਹੋਣ ਲੱਗ ਗਿਆ, ਔਰ ਉਹ ਤੋਂ ਬਾਅਦ ਜਦੋਂ ਉਹਨੇ ਆਪਣਾ, ਅਸਲ ਦੇ ਵਿੱਚ ਨਸ਼ੇ ਦਾ ਕਾਰਨ ਕੀ ਹੈ ਕਿ ਇਨਸਾਨ ਆਪਣੀ ਰਿਐਲਿਟੀ ਨੂੰ ਪਿੱਠ ਦਿਖਾ ਦਿੰਦਾ।
ਓਕੇ।
ਲੋਕ ਉਹ ਮੰਨਦੇ ਨਹੀਂ, ਉਹਨੂੰ ਮੰਨਣ ਤੋਂ ਇਨਕਾਰ ਕਰਦੇ ਆ। ਜਦੋਂ ਇਨਸਾਨ ਨੇ ਨਸ਼ਾ ਕਰਨਾ ਕਿਉਂ ਸਟਾਰਟ ਕੀਤਾ, ਉਹਦੇ ਰੀਜ਼ਨ ਬੀਇੰਗ ਕੀ ਹੈ, ਅਗਰ ਆਪਾਂ ਕਰਕਸ ਕੱਢੀਏ, ਉਸ ਇਨਸਾਨ ਨੂੰ ਮੈਕਸਿਮਮ ਲੋਕੀ ਕਹਿੰਦੇ ਆ ਜੀ ਮੈਨੂੰ ਫਾਈਨੈਂਸ਼ੀਅਲ ਪ੍ਰੋਬਲਮ ਹੈ, ਫੈਮਿਲੀ ਦੀ ਪ੍ਰੋਬਲਮ ਹੈ, ਕਿਸੇ ਨੂੰ ਬੱਚਿਆਂ ਦੀ ਪ੍ਰੋਬਲਮ ਹੈ, ਕਿਸੇ ਨੂੰ ਮਾਤਾ ਪਿਤਾ ਦੀ ਪ੍ਰੋਬਲਮ ਹੈ, ਕੋਈ ਕਹਿੰਦਾ ਜੀ ਮੈਨੂੰ ਸਮਾਜ 'ਚ ਪ੍ਰੋਬਲਮ ਹੈ, ਕੋਈ ਕਹਿੰਦਾ ਜੀ ਇਹ ਕੰਟਰੀ ਮੇਰੇ ਫਿੱਟ ਨਹੀਂ ਹੈਗਾ, ਮੈਨੂੰ ਕੰਟਰੀ ਦੀ ਪ੍ਰੋਬਲਮ ਹੈ। ਜਦੋਂ ਕਰਦੇ ਕਰਦੇ ਕੋਈ ਐਜੂਕੇਸ਼ਨਲ ਪ੍ਰੋਬਲਮ 'ਚ ਆ ਗਿਆ, ਕੋਈ ਕਹਿੰਦਾ ਜੀ ਮੇਰਾ ਡਾਈਵੋਰਸ ਹੋ ਗਿਆ, ਕੋਈ ਕਹਿੰਦਾ ਮੇਰਾ ਐਕਸਟਰਾ ਮੈਰਿਟਲ ਅਫੇਅਰ ਟੁੱਟ ਗਿਆ, ਕੋਈ ਕਹਿੰਦਾ ਜੀ ਮੇਰਾ ਵੈਸੀ ਅਫੇਅਰ ਟੁੱਟ ਗਿਆ, ਕੋਈ ਕਹਿੰਦਾ ਮੇਰੀ ਯਾਰੀ ਦੋਸਤੀ ਟੁੱਟ ਗਈ। ਬਹੁਤ ਤਰ੍ਹਾਂ ਦੇ ਲੋਕਾਂ ਨੇ ਕਾਰਨ ਲੈ ਲਏ। ਉਹ ਤੋਂ ਇਲਾਵਾ ਇੱਕ ਕਾਰਨ ਲੈ ਲਿਆ ਜੀ ਈਗੋ ਫੈਕਟਰ, ਵੀ ਮੈਂ ਜੇ ਇਹ ਨਸ਼ਾ ਕਰ ਸਕਦਾ ਤਾਂ ਮੈਂ ਵੀ ਤਾਂ ਅਫੋਰਡ ਕਰ ਸਕਦਾ, ਮੈਂ ਕਿਉਂ ਨਹੀਂ ਕਰ ਸਕਦਾ? ਇਹ ਦੇਖਦੇ ਨਹੀਂ ਵੀ ਉਸ ਵਿਅਕਤੀ ਦਾ ਫਾਈਨੈਂਸ਼ੀਅਲ ਸਟੇਟਸ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਆ, ਉਹ ਕਰ ਸਕਦਾ ਆ, ਤੁਸੀਂ ਨਹੀਂ ਕਰ ਸਕਦੇ, ਤੁਸੀਂ ਟਰੈਪ ਹੋ ਜਾਂਦੇ ਹੋ। ਥੋੜ੍ਹੀ ਦੇਰ ਬਾਅਦ ਜਦੋਂ ਤੁਹਾਨੂੰ ਲੱਗਦਾ ਤੁਹਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਗਏ, ਤੁਹਾਡੀ ਈਗੋ ਬਹੁਤ ਜ਼ਿਆਦਾ ਸਾਈਡ ਤੇ ਰਹਿ ਜਾਂਦੀ ਹੈ, ਤੁਹਾਡੀ ਪੂਰੀ ਲਾਈਫ ਸ਼ੈਟਰ ਹੋ ਜਾਂਦੀ ਹੈ। ਉਹ ਤੋਂ ਇਲਾਵਾ ਅੱਜ ਕੱਲ੍ਹ ਦੀ ਜਨਰੇਸ਼ਨਸ ਦੇ ਲਈ ਇਹ ਕੋਈ ਕ੍ਰਿਟਿਸਿਜ਼ਮ ਨਹੀਂ ਹੈ, ਕੋਈ ਆਲੋਚਨਾ ਨਹੀਂ ਹੈ, ਕਿਉਂਕਿ ਆਪਣੇ ਤੁਹਾਡੇ ਨਾਲ ਫਰੂਕੀ ਸਾਹਿਬ ਹੋ ਰਿਹਾ ਹੈ ਨੌਲੇਜ ਦਾ ਆਦਾਨ ਪ੍ਰਦਾਨ।
ਜੀ, ਜੀ, ਜੀ।
ਲੋਕਾਂ ਨੇ ਜਿਹੜੇ 10%, 20% ਲੋਕੀ ਰਿਚ ਹੈ, ਫਿਊਡਲ ਹੈ, ਸਿਲਵਰ ਸਪੂਨ ਨਾਲ ਜੰਮੇ ਆ, ਜਾਂ ਜਿਨ੍ਹਾਂ ਦੇ ਕੋਲੇ ਮੰਨ ਲਓ ਰੱਬ ਨੇ ਰਿਸੋਰਸਸ ਜਿਨ੍ਹਾਂ ਕੋਲੇ ਜ਼ਿਆਦੇ ਆ, ਜਿਨ੍ਹਾਂ ਦੀ ਅਰਨਿੰਗ ਕਪੈਸਿਟੀ ਜ਼ਿਆਦੇ ਹੈ, ਇਨਕਮ ਜ਼ਿਆਦੇ ਹੈ, ਉਹਨਾਂ ਲੋਕਾਂ ਨੇ ਲਾਈਫ ਸਟਾਈਲ ਬਣਾ ਲਿਆ।
ਠੀਕ ਹੈ।
ਕਲੱਬਸ 'ਚ ਜਾਂਦੇ ਆ, ਬੈਠਦੇ ਉੱਠਦੇ ਆ, ਗੈਟ ਟੂਗੇਦਰ ਕਰਦੇ ਆ। ਉਹ ਇੱਕ ਦੂਜੇ ਨੂੰ ਇਹ ਕਹਿ ਦਿੰਦੇ ਆ, ਚੈਲੰਜ ਕਰਦੇ ਆ, ਯਾਰ ਤੂੰ ਸ਼ਰਾਬ ਨਹੀਂ ਪੀ ਸਕਦਾ, ਤੂੰ ਬੀਅਰ ਨਹੀਂ ਪੀ ਸਕਦਾ, ਤੂੰ ਇਹ ਚੀਜ਼ ਕਰਕੇ ਦਿਖਾ। ਉਹ ਸਟੇਟਸ ਸਿੰਬਲ ਬਣਾ ਲਿਆ ਵੀ ਗਰੀਬ ਲੋਕ ਡਰੱਗਸ ਨਹੀਂ ਇਫੈਕਟ ਉਹ ਕਰ ਸਕਦੇ, ਅਫੋਰਡ ਨਹੀਂ ਕਰ ਸਕਦੇ, ਅਲਕੋਹਲ, ਸ਼ਰਾਬ, ਇਹ ਵਿਸਕੀ ਅਸੀਂ ਕਰ ਸਕਦੇ ਹਾਂ। ਉਹ ਚੀਜ਼ ਦੇ ਵਿੱਚ ਉਹਨਾਂ ਨੂੰ ਦਿਖਦਾ ਨਹੀਂ ਵੀ ਉਹ ਆਪਣੀ ਲਾਈਫ ਨੂੰ ਜਿਹੜਾ ਉਹਨਾਂ ਨੇ ਦਾਅ ਤੇ ਲਾਤਾ।
ਸਪੋਇਲ ਕਰ ਲਿਆ।
ਉਹ ਤੋਂ ਇਲਾਵਾ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਦੋਂ ਤੁਸੀਂ ਐਡਿਕਸ਼ਨ ਚ ਆ ਗਏ, ਤੁਹਾਡੀ will power ਘੱਟ ਹੋ ਗਈ, ਤੁਹਾਡਾ ਮਾਈਂਡ ਸ਼ੈਟਰ ਹੋ ਗਿਆ, ਤੁਸੀਂ ਆਪਣੇ ਸਰੀਰ ਨੂੰ ਐਨ ਨੰਬਰ ਆਫ ਬਿਮਾਰੀਆਂ ਤੇ ਪ੍ਰੋਬਲਮਸ ਦਾ ਘਰ ਬਣਾ ਲਿਆ ਅਸਲ ਦੇ ਵਿੱਚ। ਉਹਨਾਂ ਦਾ ਬ੍ਰੇਨ ਦਾ ਸੰਤੁਲਨ ਖਰਾਬ ਹੋ ਜਾਣਾ ਹੈ, ਬੀਪੀ ਦੀ ਪ੍ਰੋਬਲਮ ਹੋ ਜਾਣੀ ਹੈ, ਮੈਮਰੀ ਦੀ ਪ੍ਰੋਬਲਮ ਹੋ ਜਾਣੀ ਹੈ, ਹਾਰਟ ਦੇ ਵਿੱਚ ਪ੍ਰੋਬਲਮ ਹੋ ਜਾਣੀ, ਫਿਟਸ ਪੈਣ ਲੱਗ ਜਾਣੇ ਹੈ, ਉਹਨਾਂ ਨੂੰ ਅਸਥਮੈਟਿਕ ਹੋਣ ਲੱਗ ਜਾਣਾ ਹੈ, ਬਰੀਥਿੰਗ ਸਿੰਡਰੋਮ ਦੀ ਪ੍ਰੋਬਲਮ ਹੋਣ ਲੱਗ ਜਾਣੀ ਹੈ, ਲਿਵਰ ਉਹਨਾਂ ਦਾ ਵੀਕ ਹੋ ਜਾਣਾ ਹੈ, ਲਿਵਰ ਸੋਰਾਇਸਿਸ ਦੀ ਪ੍ਰੋਬਲਮ ਹੋ ਜਾਣੀ ਹੈ, ਸਕਿਨ ਡਿਸਆਰਡਰ ਹੋ ਜਾਣੇ ਹੈ, ਕਿਡਨੀ ਨੇ ਕੰਮ ਨਹੀਂ ਸਹੀ ਕਰਨਾ, ਫੂਡ ਪਾਈਪ ਨੇ ਕੰਮ ਨਹੀਂ ਸਹੀ ਕਰਨਾ, ਤੁਹਾਡੀ ਬਲੱਡ ਸਰਕੂਲੇਸ਼ਨ ਖਰਾਬ ਹੋ ਜਾਣੀ ਹੈ, ਤੁਹਾਡੇ ਪੂਰੇ ਸੈੱਲਸ ਖਰਾਬ ਹੋ ਜਾਣੇ ਹੈ, ਤੁਹਾਡਾ ਪੂਰਾ ਜੈਨੇਟਿਕ, ਪੂਰਾ ਹਿਊਮਨ ਸਟਰਕਚਰ ਹੈ ਜਿਹੜਾ, ਉਹ ਡੈਮੋਲਿਸ਼ ਹੋ ਗਿਆ।
ਠੀਕ ਹੈ।
ਇਹ ਜਦੋਂ ਪਤਾ ਲੱਗਦਾ, ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਹੁਣ ਇੱਥੇ ਪਲੱਸ ਪੁਆਇੰਟ ਕੀ ਹੈ? ਜੇ ਆਪਾਂ ਜ਼ਿਕਰ ਕਰੀਏ ਆਪਣੀ ਕੰਪਨੀ ਦੇ ਇਸ ਮਾਰਵਲਸ, ਜਿਹਨੂੰ ਕਹਿੰਦੇ ਅਲਟੀਮੇਟ ਯੂਨੀਕ, ਜਿੰਨਾ ਕਿ ਮੈਂ 20 ਸਾਲਾਂ ਤੋਂ ਸਿੱਖਿਆ ਵੀ ਮੈਂ ਸਿੱਖ ਰਿਹਾ, ਤੁਹਾਡਾ ਬੜਪਣ ਹੈ ਵੀ ਤੁਸੀਂ ਮੈਨੂੰ ਲਾਈਫ ਚੇਂਜ ਦੇ ਲਈ ਮੈਨੂੰ ਐਡਾ ਸੋਹਣਾ ਇੱਕ ਤੁਸੀਂ ਮੈਨੂੰ ਆਪਣਾ ਡੈਜ਼ਿਗਨੇਟ ਕਰਿਆ ਕਿ ਲੋਕੀ, ਮੈਂ ਇਹ ਦੇਖਦਾ ਵੀ ਲੋਕੀ ਪਹਿਲਾਂ ਤਾਂ ਸੈਲਫ ਕੰਟਰੋਲ ਕਰਨ ਨੂੰ ਹੀ ਤਿਆਰ ਨਹੀਂਗੇ। ਸਭ ਤੋਂ ਪਹਿਲਾਂ ਤਾਂ ਸੈਲਫ ਕੰਟਰੋਲ ਹੈ। ਇਨਸਾਨ ਕਵੇ ਵੀ ਮੈਂ ਜੀ ਇਸ ਚੀਜ਼ ਚੋਂ ਬਾਹਰ ਆਉਣਾ ਚਾਹੁੰਦਾ, ਮੈਂ ਇਸ ਨਸ਼ੇ ਨੂੰ ਛੱਡਣਾ ਚਾਹੁੰਦਾ, ਮੈਂ ਆਪਣੇ ਘਰ ਨੂੰ ਬਚਾਉਣਾ ਚਾਹੁੰਦਾ। ਅਸਲ ਦੇ ਵਿੱਚ ਇੱਕ ਇਨਸਾਨ ਦੀ ਮੌਤ ਨਹੀਂ ਹੁੰਦੀ, ਪੂਰੀ ਫੈਮਿਲੀ ਦੀ ਮੌਤ ਹੁੰਦੀ ਹੈ। ਲੋਕਾਂ ਨੂੰ ਇਹ ਨਹੀਂ ਸਮਝ ਆਉਂਦਾ।